ਮਾਨਯੋਗ ਸ਼੍ਰੀ ਗੌਰਵ ਜੱਦਵ ਆਈਪੀਓ ਡੀਜੀਪੀ ਪੰਜਾਬ ਉਹਨਾਂ ਦੀਆਂ ਸਖਤ ਹਦਾਇਤਾਂ ਜੋ ਕਿ ਪੰਜਾਬ ਨੂੰ ਕ੍ਰਾਈਮ ਫਰੀ ਰੱਖਣ ਵਾਸਤੇ ਸਾਨੂੰ ਕੱਲ ਇੱਕ ਉਹਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜੀਡੀ ਕੇ ਸਾਡੇ ਮਾਨਯੋਗ ਡੀਆਈਜੀ ਮੈਡਮ ਨਿਲੰਬਰੀ ਬੀਜੀ ਜਗਦਲੇ ਆਈਪੀਐਸ ਲੁਧਿਆਣਾ ਰੇਂਜ ਜਿਨ੍ਹਾਂ ਦੇ ਨਿਰਦੇਸ਼ਾਂ ਤੇ ਮੈਡਮ ਜੋਤੀ ਜਾਦਵ ਬੈਂਸ ਆਈਪੀਐਸ ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ ਦੀ ਕਲੋਜ ਸੁਪਰਵੀਜ਼ਨ ਤੇ ਦੁਰਾਹਾ ਵਿਖੇ ਜੀਟੀ ਰੋਡ ਤੇ ਅਤਲਾ ਮਿਲੀ ਸੀ ਮੁਖਵਰੀ ਹੋਈ ਸੀ ਜਿਹੜੀ ਵੀ ਮੁਖਵਰੀ ਤੇ ਕਾਰਵਾਈ ਕਰਦੇ ਹੋਏ 3 ਜੇ ਬੈਂਕਟ ਹਾਲ ਹੈ ਢਾਬਾ ਹੈ ਜਿਹਦਾ ਮਾਲਕ ਬਰਿੰਦਰਜੀਤ ਸਿੰਘ ਔਰ ਉਸ ਮੀਤਾ ਵਾਸੀ ਪਿੰਡ ਦਰਾਹਾ ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਬਕਾਇਦਾ ਆਰਗੇਨਾਈਜ਼ ਕ੍ਰਾਈਮ ਪੈਟੀ ਜੁਰਮ ਕਰਨ ਵਾਸਤੇ ਲੇਕਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ ਬਕਾਇਦਾ ਜੂਆ ਖੜਵਾ ਰਿਆ ਸੀ ਉਹ ਜੂਏ ਦੇ ਵਿੱਚ ਜਿਹੜੇ ਤਰੀਫ ਸੱਤ ਬੰਦੇ ਸਮੇਤ ਇਹਦੇ ਸੱਤ ਇਹ ਸੱਤਵੇਂ 22 ਨੇਮ ਬਕਾਇਦਾ ਐਫ ਆਈ ਆਰ ਦਰਜ ਕਰਕੇ ਪਲੱਸ ਉਹ ਲੋਕ ਜਿਹੜੇ ਕਿ ਇੱਥੇ ਆ ਕੇ ਦੂਆ ਖੇਡ ਰਹੇ ਸੀ ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ ਕ੍ਰੈਂਸੀ ਚਿਪਸ ਨੇ ਉਹ ਉਹਨਾਂ ਦੀ ਭਾਸ਼ਾ ਦੇ ਵਿੱਚ ਜਿਹੜੀ ਕਿ ਅਸੀਂ ਹੁਣ ਪਤੀਸ ਦੇ ਵਿੱਚ ਹੌਲੀ ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਆ ਫਰਾਂਸੀ ਚਿਪਸ ਜਿਹਦੇ ਵਿੱਚ ਇੱਕ ਚਿਪਸ ਉਹਨੂੰ ਉਹਨੇ ਇੱਕ ਮੇ ਨਾਮ ਦਿੱਤਾ ਹੈ 10000 ਰੁਪਿਆ ਵੀ ਇੱਕ ਚਿਪਸ ਫਰਾਂਸੀ ਤੇ ਉਸ ਚਿਪਸ ਜਿਹੜੀ ਆ 5000 ਇਸ ਤਰ੍ਹਾਂ ਨਾਮ ਦਿੱਤਾ ਉਹ ਸਾਰੀ ਲਾ ਕੇ ਉਹ ਜੂਆ ਖੇਡਦੇ ਨੇ ਜੂਆ ਖੇਡ ਕੇ ਉਹ ਹੈਵੀ ट्रांजैक्शन ਪੈਸੇ ਦੀ ਹੈ ਉਹ ਉਥੇ ਉਹ ਆਫਸੀ ਮਿਲੀ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਿਸੀਆਂ ਦੇ ਉਲਟ ਕਾਨੂੰਨ ਦੇ ਖਿਲਾਫ ਔਰ ਖਾਸ ਤੌਰ ਤੇ ਸਾਡਾ ਜੋ ਡੀਟੀ ਰੋਡ ਦਾ ਏਰੀਆ ਹੈ ਆਊਟਸਾਈਡ ਕੇ ਤਰਾਹਾ ਲੁਧਿਆਣਾ ਮਹਾਨਗਰ ਜਿੱਥੋਂ ਕੇ ਬڑے ਵੱਡੇ ਕਾਰੋਬਾਰੀ ਪੈਸੇ ਵਾਲੇ ਲੋਕ ਉਹ ਆ ਕੇ ਦੂਆ ਖੇਡਦੇ ਰੰਗੇ ਹੱਥੀ ਸਾਡੀ ਸੀਆਈਏ ਪੁਲਿਸ ਖੰਨਾ ਤੇ ਦੁਰਾਹਾ ਪੁਲਿਸ ਡੀਐਸਪੀ ડી ਸਿੰਗਲਾ ਜੀ ਇਹਨਾਂ ਦੀ ਰਹਿਨਮਾਈ ਦੇ ਹੇਠ ਉੱਥੇ ਇਹਨਾਂ ਨੂੰ ਪਕੜਿਆ ਪਕੜ ਕੇ ਬਕਾਇਦਾ ਬਰਾਮਦਗੀ ਕੀਤੀ ਗਈ ਹੈ ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ 11 ਲੱਖ 95 ਹਜ਼ਾਰ ਕੈਸ਼ ਬਰਾਮਦ ਹੋਇਆ ਜਿਹੜੀਆਂ ਉਹ ਕਰੰਸੀ ਚਿਪਸ ਹੈ 6-7 ਲੱਖ ਦੇ ਕਰੀਬ ਅਗਜੈਕਟ ਉਹਦੇ ਵਿੱਚ ਲਿਖਿਆ ਹੈ ਉਹਦੀ ਬਰਾਮਦਗੀ ਹੋਈ ਹੈ ਉਹ ਸਾਰੀ ਬਰਾਮਦਗੀ ਕਰਕੇ ਬਕਾਇਦਾ ਇੱਕ ਮਕਦਮਾ ਦਰਜ ਕਰਕੇ ਉਹਦੀ ਤਫतीश ਹੁਣ ਅਮਲ ਚ ਲਿਆਂਦੀ ਜਾ ਰਹੀ ਹੈ ਉਸ ਤਫतीश ਦੇ ਦੌਰਾਨ ਇਹਦੇ ਧਾਰਾਵਾਂ ਬਕਾਇਦਾ 318 ਬੀ ਐਨ ਐਸ 112 ਬੀ ਐਨ ਐਸ ਜੀ ਡੀ ਕੇ ਉਹਦੀ ਜਿਹੜੀ ਡੈਫੀਨੇਸ਼ਨ ਹੈ ਉਹਦੇ ਤੋਂ ਹੀ ਤੁਹਾਨੂੰ ਪਤਾ ਲੱਗ ਜਾਊਗਾ ਨਾਨ ਅਵੇਲੇਬਲ ਆਫੈਂਸ ਨਾਲ ਜਿਹੜਾ ਜੂਆ ਐਕਟ ਹੈ ਉਹਦੀ ਧਰਾਮਾ 3 4 ਤੇ 13 3 ਸਟਾਕ ਕੈਂਪਲਿੰਗ ਐਕਟ ਉਹਦੇ ਮਤਲਬ ਕਾਰਵਾਈ ਕੀਤੀ ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕਾਇਦੇ ਕਾਨੂੰਨ ਦੇ ਮਤਲਬ ਗ੍ਰਿਫਤਾਰ ਕਰਕੇ ਸਾਰੀ ਤਫ਼ਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਬੰਦੇ ਦਾ ਰੋਲ ਦੇਖਿਆ ਜਾ ਰਿਹਾ ਹੈ ਬਰਾਮਦਗੀ ਦੇ ਮੁਤਾਬਕ ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਜਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਫਾਈਨੈਂਸ਼ੀਅਲ ਦੇ ਮੁਤਾਬਕ ਉਸ ਜਿਹੜੇ ਸਾਡੇ ਫਾਈਨੈਂਸ਼ੀਅਲ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਮਿਲੇ ਨੇ ਅਫੀਸਰ ਉਹਨਾਂ ਦੀ ਹੈਲਪ ਲਈ ਜਾ ਰਹੀ ਹੈ ਸਾਈਬਰ ਕ੍ਰਾਈਮ ਦੀ ਹੈਲਪ ਲਈ ਜਾ ਰਹੀ ਹੈ ਹਰ ਤਰੀਕੇ ਦੇ ਨਾਲ ਮੈਡਮ ਜੋਤੀ ਜਾਦਵ ਆਈਪੀਐਸ ਜਿਨ੍ਹਾਂ ਨੇ ਇਹ ਦ੍ਰਿੜ ਨਿਸ਼ਟਾ ਕੀਤਾ ਹੋਇਆ ਹੈ ਕਿ ਖੰਨਾ ਪੁਲਿਸ ਜਿਲ੍ਹੇ ਦੀ ਜਿਹੜੀ ਹੱਦ ਹੈ ਉੱਥੇ ਇਹਨੂੰ ਕ੍ਰਾਈਮ ਫ੍ਰੀ ਰੱਖਣਾ ਹੈ ਔਰ ਜਿਹੜਾ ਉਹਨਾਂ ਦਾ ਪ੍ਰੋਮਿਸ ਹੈ ਉਹਦੇ ਮੁਤਾਬਕ ਇਹ ਜਿਹੜਾ ਜੁਰਮ ਅਸੀਂ ਜਿਹਦੇ ਤਹਿਤ ਇਹ ਮੁਕੱਦਮਾ ਜੇ ਵੀ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ ਹਾਂ ਜਿਹੜਾ ਕਿ ਸਮਾਜ ਦੇ ਵਿੱਚ ਬਹੁਤ ਹੀ ਗਲਤ ਇੱਕ ਮੈਸੇਜ ਆ ਰਿਹਾ ਸੀ ਇਹ ਹਾਈਵੇ ਤੇ ਜਿਹੜੇ ਹੋਟਲਜ਼ ਨੇ ਜਿਹੜੇ ਇਹ ਕੰਮ ਕਰਦੇ ਜਿਹਦੇ ਨਾਲ ਸਮਾਜ ਦੇ ਵਿੱਚ ਪੁਲਸ ਦਾ ਅਕਸ਼ਵੀ ਖਰਾਬ ਹੋ ਰਿਹਾ ਸੀ ਇਹ ਨੂੰ ਉਹਦੇ ਮੁਤਾਬਕ ਬੜੀ ਵੱਡੀ ਕਾਮਯਾਬੀ ਹੈ ਔਰ ਜੋ ਮਾਂ ਜੋਗ ਐਸਐਸਪੀ ਦੀਆਂ ਹਦਾਇਤਾਂ ਉਹਦੇ ਮੁਤਾਬਕ ਇਹਦੀ ਤਫ਼ਤੀਸ਼ ਜਿਹੜੀ ਡੂੰਘਾਈ ਦੇ ਵਿੱਚ ਕਰਕੇ ਉੱਥੋਂ ਤੱਕ ਪੁੱਜਾਂਗੇ ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜਵਾਰੀਏ ਨੇ ਉਹਨਾਂ ਨੂੰ ਵੀ ਸਫਾ ਮਿਸਲ ਤੇ ਲੈ ਕੇ ਆਵਾਂਗੇ ਨਾਮਜ਼ਦ ਕਰ ਰਹੇ ਹਾਂ ਕੁਝ ਕਰ ਰਹੇ ਹਾਂ ਕੁਝ ਕਰਾਂਗੇ ਜੋ ਜਿਵੇਂ ਜਿਵੇਂ ਸਾਡੀ ਤਰਤੀਸ਼ ਅੱਗੇ ਹੋਏਗੀ ਉਹਦੇ ਮੁਤਾਬਕ ਫਰਦਰ ਤੌਰ ਤੇ ਵੀ ਸਾਡੀ ਜੋ ਜੋ ਰਿਕਵਰੀ ਹੋਏਗੀ ਅਸੀਂ ਬਕਾਇਦਾ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹਰ ਇੱਕ ਪੀਸ ਜਿਵੇਂ ਉਹ ਦੇਖ ਰਹੇ ਨੇ ਇਹਨੂੰ ਕਲੋਜ਼ਲੀ ਅਗੇ ਜੂਟ ਪਈ ਤੁਹਾਡੀ ਦੁਵਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ ਤੇ ਇਹ ਬੜੀ ਵੱਡੀ ਕਾਮਯਾਬੀ ਹੈ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਤੌਰ ਐਸਪੀ ਡੀ ਸਾਡੇ ਡੀਐਸਪੀ ਬੀ ਸ਼੍ਰੀ ਮੋਹਿਤ ਸਿੰਘਲਾ ਜੀ ਤੇ ਐਸਐਚਓ ਬਰਾਹਾ ਤੇ ਸਾਡਾ ਜਿਹੜਾ ਇੰਸਪੈਕਟਰ ਹਰਦੀਪ ਸਿੰਘ ਹੈ ਇਹਦੀ ਇਹਦੀ ਟੀਮ ਹੈ ਮੈਂ ਇਹਨਾਂ ਨੂੰ ਬਕਾਇਦਾ ਮੁਬਾਰਕਵਾਦ ਵੀ ਦਿੰਦਾ ਤੇ ਐਸਐਸਪੀ ਸਾਹਿਬ ਬਕਾਇਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਐ ਜਿਹੜੇ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਉਹਨਾਂ ਦੀ ਉਹ ਯੋਗਤਾ ਦੇ ਮੁਤਾਬਕ ਔਰ ਉਹਨਾਂ ਦੇ ਕੰਮ ਦੇ ਮੁਤਾਬਕ ਉਹਨਾਂ ਨੂੰ ਪ੍ਰਾਈਜ਼ ਵੀ ਦੇਣਗੇ ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਇੱਕ ਬਿਲ ਪਾਵਰ ਐ ਔਰ ਜਿਹੜੀ ਇਹਨਾਂ ਦੀ ਬੜੀ ਅੱਛਾ ਹੈ ਉਹਦੇ ਮੁਤਾਬਕ ਆਇਂਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਖੰਡਾ ਨੂੰ ਜੋ ਸਾਡੇ ਵਾਲਾ ਤਰ ਅਸਰ ਹੈ ਉਹਨਾਂ ਦੀਆਂ ਇਸ਼ਾਮਾ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ। ਬਾਕੀ ਅਗਰ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਕਰ ਸਕਦੇ ਹੋ। ਹਾਂ। ਦੇਖੋ ਸពਤੀ ਇਸ਼ਲੇ ਵਿੱਚ ਹੁਣ ਇਹ ਪਿੱਛੇ ਤੱਕ ਜਾਇਆ ਜਾ ਰਿਹਾ ਹੈ ਬਦਨਾਮੀ ਦੇ ਮੁਤਾਬਕ ਤਾਂ ਅਫਵਾਹਾਂ ਦੇ ਦੌਰ ਦੇ ਮੁਤਾਬਕ ਤਾਂ ਬੜੇ ਕਿਰਤੋਂ ਲੇਕਿਨ ਉਹਨਾਂ ਦੇ ਮੰਨਣ ਦੇ ਮੁਤਾਬਕ ਹੈ ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਵੀ ਖੇਡਦਾ ਇਹਨਾਂ ਦੇ ਮੋਬਾਈਲ ਨੂੰ ਖੋਦਾ ਰਹੇ ਆ ਇੱਕ ਕਦਮ ਕਦੋਂ ਦੇ ਆ ਕਿੰਨੇ ਚਿਰ ਤੋਂ ਆ ਇਹ ਖੇਡ ਰਹੇ ਨੇ ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕਰਾਈਮ ਦੀ ਹਲਪ ਦੇ ਮੁਤਾਬਕ ਸਫਾ ਮਿਲ ਸਕਦਾ ਹੈ ਇਹਦੇ ਵਿੱਚ ਜਿਹੜੇ ਇਹ ਮੋਰਚਮ ਪਕੜੇ ਗਏ ਆ ਜਿਹੜਾ ਮੇਮੇ ਦਾ ਛਡਾਉਣ ਵਾਲਾ ਕਿੰਗਪਿੰਨ ਤੁਹਾਨੂੰ ਦੱਸਿਆ ਹੀ ਹੈ ਹੋਟਲ ਦਾ ਮਾਲਕ ਪਲੱਸ ਜਿਹੜੇ ਇਹ ਸ਼ੇਰ ਦੇ ਸ਼ੇਬ ਹੁੰਦੇ ਮੇਨ ਜਵਾਰੀ ਉਹ ਲੁਧਿਆਣਾ ਮਹਾਨਗਰ ਨੂੰ ਬਿਲੋਂਗ ਕਰਦੇ ਆ। ਉਹ ਜਿਹੜੇ ਫਰਦਰ ਹੈ ਉਹ ਅਸੀਂ ਸਫਾ ਵਿੱਚੋਂ ਕੋ ਲੈ ਕੇ ਆਵਾਂਗੇ ਉਹਦੇ ਵਿੱਚ ਹੋ ਸਕਦਾ ਹੈ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਲੈ ਜਾਵੇ। ਇਹ ਦੇਖੋ ਇਹ ਤਪੀਸ਼ ਦਾ ਪਾਰਟ ਹੈ। ਅਗਰ ਅਸੀਂ ਤੁਹਾਨੂੰ ਦਸੀਏ ਕਿ ਅਸੀਂ ਕਿਸੇ ਨੂੰ ਰਿਲੀਜ਼ ਕੀਤਾ ਹੈ ਜਾਂ ਕਿਸ ਨੂੰ ਬੇਲ ਮਚਲਤਾ ਜਮਾਨੇ ਤੇ ਛੱਡਿਆ ਵੀ ਹੈ ਤਾਂ ਉਹ ਤਫ਼ਸੀਲ ਦੇ ਮੁਤਾਬਕ ਇਹ ਨਹੀਂ ਕਿ ਕਿਸੇ ਨੂੰ ਫਾਰਗ ਕਰ ਦਿੱਤਾ ਗਿਆ ਉਹਦੇ ਵਿੱਚ ਜੋ ਸਾਡਾ ਕਾਇਦੇ ਕਾਨੂੰਨ ਕਹਿੰਦਾ ਹੈ ਜਿਹੜੇ ਬੰਦੇ ਨਾਨ ਅਵੇਲੇਬਲ ਆਫੈਂਸ ਦੇ ਮੁਤਾਬਕ ਨੇ ਉਹਨਾਂ ਨੂੰ ਬਕਾਇਦਾ ਮਾਨਯੋਗ ਜੱਜ ਸਾਹਿਬ ਦੇ 24 ਘੰਟਿਆਂ ਦੇ ਅੰਦਰ ਅੰਦਰ ਪੇਸ਼ ਕਰਨਾ ਹੈ ਤੇ ਜਿਹੜੇ ਅਸੀਂ ਜ਼ਮਾਨਤਨਾਮਾ ਮਚਲਤਾ ਲੈ ਕੇ ਨੀਡ ਕੀਤੇ ਹੈ ਉਹਨਾਂ ਨੂੰ ਇਸ ਪਤੀ ਦੇ ਵਿੱਚ ਇੱਕ ਵਾਰ ਨਹੀਂ 10 ਵਾਰ ਵੀ ਵਾਰ-ਵਾਰ ਸ਼ਾਮਲ ਪਤੀਸ਼ੀ ਤੋਂ ਜਾਏਗਾ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਜਿਵੇਂ ਤੁਹਾਡਾ ਸਵਾਲ ਹੈ ਕਿ ਟੋਟਲ 33 ਮੁਰਦਮ ਨੇ 33ਆਂ ਦੇ ਵਿੱਚੋਂ ਜਿਹੜੇ 7 ਬੰਦੇ ਨੇ ਉਹ ਬੰਦੇ ਨੋਨ ਅਵੇਲੇਬਲ ਆਫੈਂਸ ਦੇ ਮੁਤਾਬਕ ਗ੍ਰਿਫਤਾਰ ਨੇ ਔਰ ਉਹਨਾਂ ਨੂੰ ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਜਾਏਗਾ ਤੇ ਜਿਹੜੇ ਜ਼ਮਾਨਤ ਮੁਕਲਕਾ ਦੇ ਬਾਕੀ ਬੰਦੇ ਨੇ 26 ਉਹ ਜ਼ਮਾਨਤ ਮੁਕਲਕਾ ਬਕਾਇਦਾ ਉਹ ਵੀ ਕਾਇਦੇ ਕਾਨੂੰਨ ਦੇ ਮਤਲਬ ਉਹਨਾਂ ਦਾ ਲੈ ਕੇ ਉਹ ਤੋਂ ਪੇਸ਼ ਦਾ 파ਟ ਹੈ ਉਹਨੂੰ ক্লোਜ਼ਲੀ ਡੀਐਸਪੀ ਦੀ ਵੀ ਬੋਲ ਸੰਗਲਾ ਜੀ ਬਾਤ ਕਰ ਰਿਹਾ ਹੈ ਤੇ ਉਹ ਮੈਂ ਉਹ ਵੀ ਪੁਦੀ ਕੀਤੀ ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ ਤੁਸੀਂ ਪੜੋ ਉਹਦੇ ਚ ਨਾਮ ਮੈਂਸ਼ਨ ਹੈ ਨੈਸ਼ਨ ਲੱਗੀ ਹੈ ਨਾਲ ਹਾਂ ਨਹੀਂ ਨਹੀਂ ਨਾਮ ਲਿਖਿਆ ਮੈਂ ਮੈਂ ਨਹੀਂ ਪੜ੍ਹੂ ਤੁਹਾਨੂੰ ਬਹੁਤ ਕੁਝ ਲਿਖਿਆ ਬਾਕੀ ਦਾ ਤੁਸੀਂ ਚੰਗੀ ਤਰ੍ਹਾਂ ਪੜੋ ਉਹ ਜਿਹੜੀ ਦੇਖੋ ਨਾ ਇਹ ਵੀ ਕਹਾਂ ਨਾ ਤਾਂ ਨੋਇ ਤੋਂ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕਾਨਫਰੰਸ ਕੀਤਾ ਉਹਨਾਂ ਨੂੰ ਦੱਸ ਰਿਹਾ ਕਿ ਇਹਨਾਂ ਦੀ ਚਿਪਸ ਟ੍ਰਾਂਜ਼ੀਟਿਵਸ ਇਹਨਾਂ ਦੀ ਭਾਸ਼ਾ ਦੇ ਵਿੱਚ ਕਿਵੇਂ ਕਿਵੇਂ ਆ ਉਹ ਤੋਂ ਪੀਸ ਦਾ ਪਾਟ ਹੈ ਕਿ ਜਿਵੇਂ ਮੈਂ ਤੁਹਾਨੂੰ ਉਦਾਹਰਣ ਦੇ ਤੌਰ ਤੇ ਦੱਸਿਆ ਕਿ ਇੱਕ ਟ੍ਰਾਂਜ਼ੀਟਿਵ ਨੇ 10000 ਦਾ ਕਿਵੇਂ ਦੇਣਗੇ 5000 ਦਾ ਕਿੰਨੀ ਨਾਮ ਦਿੱਤਾ ਹੋਇਆ ਸਮਝ ਗਏ ਨਾ ਫੋਲੋ ਕਰਦੇ ਉਹਦੇ ਮੁਤਾਬਕ ਜਿਹੜਾ ਹੁਣ ਜਿੰਨੇ ਤੁਹਾਡਾ ਸਵਾਲ ਲੱਗਾ ਮੇਰਾ ਕੇਂਦਗ ਇਹ ਸਾਰਾ ਜਿਵੇਂ ਇੱਕ ਜੋ ਹੁਣ ਜਿਵੇਂ ਜਿਵੇਂ ਸਾਡੀ ਜਿਹੜੀਆਂ ਸਾਡੇ ਨੋ ਕੋਈ ਕੋਈ ਕੀਤੇ ਤੋਂ ਬਕਾਇਦਾ ਤਕਰੀਸ਼ ਹੈ ਉਹ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਇਹਦੇ ਤੇ ਇਹਦੀ ਡੰਗਾਈ ਪੜਦਾਲ ਔਰ ਤਕਰੀਸ਼ ਜਾਰੀ ਹੈ ਔਰ ਡੰਗਾਈ ਤੱਕ ਹੋਏਗੀ ਲਾਸਟ ਜਿਹੜਾ ਇਹਦਾ ਪੁਆਇੰਟ ਹੈ ਕਿੱਥੋਂ ਸ਼ੁਰੂ ਆਤਾ ਹੈ ਤੇ ਚਾਹੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਚਾਹੇ ਮੈਸਿੰਗ ਲੈਵਲ ਹੈ ਚਾਹੇ ਇੰਟਰਨੈਸ਼ਨਲ ਲੈਵਲ ਦਾ ਕਿੱਥੋਂ ਇਹ ਕਿਹ ਚੀਜ਼ ਜਿਹੜਾ ਵੀ ਇਨਵੋਲਵ ਹੈ ਉਹਨੂੰ ਇਹਦੀ ਵਿੱਚ ਬਕਾਇਦਾ ਜਿਵੇਂ ਜਿਵੇਂ ਸਾਡੀ ਤਪਤੀਸ ਚ ਚੰਦਾ ਰਹੇਗਾ ਅਸੀਂ ਕਾਰ ਵੀ ਉਵੇਂ ਉਵੇਂ ਕਰਦੇ ਹੀ ਰਹਿਣਾ ਔਰ ਬਕਾਇਦਾ ਇਹਦੀ ਜਦੋਂ ਸਾਡੀ ਤਪਤੀਸ ਕੰਪਲੀਟ ਹੋ ਗਈ ਸਫਾ ਵਿੱਚ ਹੁਣ ਤੇ ਕਿਵੇਂ ਕਿਵੇਂ ਉਹਨਾਂ ਦਾ ਜਿਵੇਂ ਸਾਬਲੇ ਕਲਾਂ ਜੁਰਮ ਜਦੋਂ ਸਬੂਤ ਜਿਹੜਾ ਆਏਗਾ ਪ੍ਰੋਪਰ ਹੋ ਜਾਂਦਾ ਅਸੀਂ ਉਹਨਾਂ ਦਾ ਕਲਾਂ ਵੀ ਪੇਸ਼ ਕਰਨਾ ਔਰ ਸਾਰਾ ਕੁਝ ਨਹੀਂ ਆ ਕੋਈ ਇਹ ਨਹੀਂ ਕਿ ਕਿਸੇ ਨੂੰ ਕਲੀਨ ਕੀਤਾ ਨੋ ਇਹ ਸਾਰਾ ਕੁਝ ਉਮੀਦ ਚੱਲ ਰਿਹਾ ਹੈ ਔਰ ਚੱਲਦਾ ਰਹੇ ਇਹ ਬਹੁਤ ਹੀ ਪਰਜੋਵੇstra ਹੈ ਇਹ ਉਹ ਜਿਹੜੇ ਮੀਟ ਕਰਦੇ ਦੇ ਵਿੱਚੋਂ ਤੁਸੀਂ ਜਿਹੜੀ ਗਲਤ ਹੋਣੀ ਹੈ ਅਸੀਂ ਚੱਟਾ ਤੇ ਇਤਵਾਰ ਨਹੀਂ ਕਰਦੇ ਅਸੀਂ ਤਾਂ ਉਹਨਾਂ ਦਾ ਸੰਘਾਰ ਰਹੇ ਹਾਂ ਸੰਘਾਰ ਦਾ ਮਤਲਬ ਉਹਨੂੰ ਦੇਖ ਰਹੇ ਹਾਂ ਇਹਨਾਂ ਦਾ ਪਸ਼ੋਕੜ ਕੀ ਹੈ ਕਿਹੜੇ ਕਿਹੜੇ ਕੰਸਰਨਡ ਥਾਣੇ ਦੇ ਵਿੱਚ ਇਹਨਾਂ ਦੀ ਰਿਹائش ਹੈ ਔਰ ਕਿੱਥੇ ਕਿੱਥੇ ਇਹਨਾਂ ਦੇ ਕੀ ਪੁਰਾਣੇ ਮਕਦਮੇ ਗਾ ਜਾਂ ਜੂਏ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਗੁਰਮਿੰਦੇ ਵਿੱਚ ਨਵਾਲਦਾ ਉਹ ਹਰ ਇੱਕ ਚੀਜ਼ ਜਿਹੜੀ ਆ ਉਹਨੂੰ ਦੇਖਿਆ ਜਾ ਰਿਹਾ ਹੈ ਔਰ ਉਹਦੇ ਮਤਲਬ ਕੋਲੋਂ ਸਫਮ ਲੈ ਕੇ ਚੱਲਿਆ ਜਾਦਾ ਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਿਲਕੁਲ ਸਹੀ ਹੈ ਕਦੀ ਵੀ ਚੰਗਾ ਨਹੀਂ ਟੋਟਲ 33 ਦੇ ਯੈਸ 33 ਦੇ 33 ਬੰਦੇ ਗਿਣਤਾ। ਸਰ ਇਹਨਾਂ ਨੰਬਰ ਹਾਂ ਇੱਕ ਬੰਦਾ ਉਹ ਜਿਹੜਾ ਬੰਦਾ ਹੈ ਜਿਹਦਾ ਉਹ ਹੋਟਲ ਹੈ ਬਰਿੰਦਰਜੀਤ ਸਿੰਘ ਮੀਤਾ ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ 3J ਦਾ ਮਾਲਕ ਹੈ ਉਹ ਜਦੋਂ ਰੇਡ ਕੀਤਾ ਉਹ ਉੱਥੇ ਉੱਥੋਂ ਮਤਲਬ ਉਹ ਭੱਜਣ ਚ ਕਾਮਯਾਬ ਹੋ ਗਿਆ ਛਿਪਣ ਚ ਕਾਮਯਾਬ ਹੋ ਗਿਆ ਉਹ ਉਸ ਵੇਲੇ ਬਾਕੀ ਸਾਰੇ ਦੇ ਸਾਰੇ ਬੁੱਕੀ ਦੇ ਬੁੱਕੀ ਬੰਦੇ ਉਹ ਗ੍ਰਿਫਤਾਰ ਹੋ ਗਏ ਉਹ ਫੇਵਰੇਟ ਚਾਹੇ ਮੈਂ ਬਿਲਕੁਲ ਉਹਦੀ ਵੀਡੀਓ ਬਣੀ ਹੋਈ ਹੈ ਹਰ ਇੱਕ ਚੀਜ਼ ਦੀ ਰਿਕਵਰੀ ਦੀ ਵੀਡੀਓ ਬਣੀ ਹੋਈ ਹੈ ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਇਹਦੀ ਤਫਰੀਸ਼ ਪ੍ਰੋਫੈਸ਼ਨਲ ਡੀਐਸਪੀ ਬੀ ਮੋਹਿਨ ਸਿੰਘ ਜੀ ਕਲੋਜ਼ਲੀ ਔਰ ਸਾਡੇ ਮਾਨ ਜੋਗ ਐਸਐਸਪੀ ਸਾਹਿਬ ਬਹੁਤ ਨਜ਼ਦੀਕੀ ਦੇ ਵਿੱਚ ਡੀਆਈਜੀ ਮੈਡਮ ਜਿਨ੍ਹਾਂ ਨੇ ਬਹੁਤ ਹੀ ਤਪੀਸ਼ ਦੇ ਵਿੱਚ ਮਾਹਰ ਨੇ ਔਰ ਸਾਡੀ ਸਾਨੂੰ ਪ੍ਰੋਪਰ ਉਹਨਾਂ ਦੀਆਂ ਗਾਈਡਲਾਈਨਸ ਵੀ ਮਿਲਦੀਆਂ ਹੈ ਉਨ੍ਹਾਂ ਦੀ ਗਾਈਡਲਾਈਨ ਦੇ ਤਹਿਤ ਅਸੀਂ ਇਹਦੀ ਪੂਰੀਸ ਹੈ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਦੰਗਾਈ ਚ ਕਰਦੇ ਆਂ ਔਰ ਉਨੋਂ ਤੱਕ ਕਰਨਾ ਜਦੋਂ ਤੱਕ ਲਾਸਟ ਕਿੰਗ ਇਹਦਾ ਜੋ ਵੀ ਆ ਉਸ ਤੋਂ ਬਾਅਦ ਨਹੀਂ ਪਹੁੰਚਦੇ ਪਰ ਇਹ ਮੈਟਰਿਕਸ ਦਾ ਹੋ ਰਿਹਾ ਹੈ ਜੀ ਜੀ ਕੀ ਆ ਗਏ ਬਿਲਕੁਲ ਬਿਲਕੁਲ ਪੈਸਾ ਇਹ ਤੁਹਾਡਾ ਬੜਾ ਵਧੀਆ ਸਵਾਲ ਹੈ ਮੈਂ ਇਸੇ ਕੇਸ ਤੋਂ ਬਕਾਇਦਾ ਇਹ ਦੱਸ ਦੇਣਾ ਚਾਹੁੰਦਾ ਕਿ ਥੰਨਾ ਪੁਲਿਸ ਜਿਹੜੀ ਉਹ ਗ੍ਰੇਡ ਹੈ ਥੰਨਾ ਪੁਲਿਸ ਦਿਲ ਇਹਨੂੰ ਮਾਜੋਗ ਐਸਐਸਪੀ ਮੈਮ ਨੇ ਜੋ ਗ੍ਰੇਡ ਮਿਸਚਾ ਕੀਤਾ ਹੋਇਆ ਉਹਦੇ ਮੁਕਾਬਕ ਅਸੀਂ ਇੱਥੇ ਕੋਈ ਗੁਰਮ ਨਹੀਂ ਹੋਣ ਕ੍ਰਾਈਮਾਂ ਜੋ ਉਹ ਉਹਨੂੰ ਫ੍ਰੀ ਰੱਖਣਾ ਹੈ ਕ੍ਰਾਈਮ ਫ੍ਰੀ ਰੱਖਣਾ ਜਿਹੜਾ ਕੋਈ ਬੰਦਾ ਗੁਰਮ ਕਰਦਾ ਉਹਨੂੰ ਫੜਾਂਗੇ ਕਾਇਦੇ ਕਾਨੂੰਨ ਤੱਕ ਕਾਰਵਾਈ ਕਰਾਂਗੇ ਔਰ ਇਥੋਂ ਇੱਕ ਮੇਰੀ ਚੇਤਾਵਨੀ ਵੀ ਹੈ ਅਗਰ ਕੋਈ ਹੋਰ ਇਸ ਤੀਕੇ ਦੇ ਨਾਲ ਉਹ ਸੋਚ ਰਿਹਾ ਹੈ ਕਿ ਹਾਂ ਪੁਲਸਾਂ ਦੇਖੋ ਨੋ ਡਾਊਟ ਐਸੇ ਹੀ ਕ੍ਰਾਈਮ ਦੇ ਵਿੱਚ ਜ਼ਿਆਦਾ ਲੱਗੇ ਰਹੇ ਨੇ ਲੇਕਿਨ ਇਹ ਕਾਗਜ਼ੀ ਪੱਤਰੀ ਪੀਤੀ ਜਦੋਂ ਦੇ ਵੀ ਕਾਗਜ਼ੰਦ ਦਾ ਜੂਆ ਖੇਡਣਾ ਸਾਰਾ ਕੁਝ ਪਰ ਸੋਸਾਇਟੀ ਦੇ ਉੱਤੇ ਕਿੰਨਾ ਮਾੜਾ ਅਸਰ ਹੈ ਇਹ ਸਾਡੀ ਸਖਤ ਚੇਤਾਵਨੀ ਹੈ ਬਾਕੀ ਵੀ ਜਿੰਨੇ ਇਸਨਾਂ ਦੇ ਕੋਈ ਲੋਕਸ਼ੇਪ ਕੇ ਕੋਈ ਝੂਠਲਾ ਦਿਖਲਾ ਰਹੇ ਨੇ ਜਾਂ ਕੋਈ ਬਾਹਰੋਂ ਉਤਕਾਰਦੇ ਕੋਈ ਦੋ ਦੋ ਸਾਨੂੰ ਤੁਹਾਨੂੰ ਦੱਸਿਆ ਸਾਡੀ ਅਸੀਂ ਆਪਣੇ ਇਨਫੋਰਮਰ ਲਾਏ ਹੋਏ ਨੇ ਅਗੇ ਸਾਨੂੰ ਹੋਰ ਵੀ ਕੋਈ ਇਨਕਮ ਇਹ ਵੀ ਇਨਫੋਰਮੇਸ਼ਨ ਤੇ ਕੰਮ ਕੀਤਾ ਹੈ ਇਸੇ ਤਿੱਕੇ ਨਾਲ ਹੋਰ ਵੀ ਸਾਡੇ ਇਨਫੋਰਮਰ ਜਿਨੇ ਅਸੀਂ ਸਾਡੇ ਜਿਹੜੇ ਬਕਾਇਦਾ ਸਾਡੀ ਸਪੈਸ਼ਲ ਬ੍ਰਾਂਚ ਹੈ ਸਾਡੇ ਸੀਆਈਏ ਤੋਂ ਸਾਡੇ ਕੁਝ ਅਜਿਹੇ ਮੁੰਡੇ ਨੇ ਬਕਾਇਦਾ ਕੁਝ ਅਹਿਮੀਆਂ ਤੀਨ ਜੀ ਨੇ ਜਿਨ੍ਹਾਂ ਨੂੰ ਮਾਜੋ ਗਏ ਸੋ ਕਿ ਖੁਦ ਆਪਣੀ ਨਿਗਰਾਨੀ ਹੈ ਇਹ ਵੀ ਹਿੰਮੇਵਾਰੀ ਜਿਹੜੀ ਹੈ ਵੀ मेरे समेत फोर गैजेड अफसर भी मिली है कैसे ने अपने अपने तो, हुई है वो मुताबिक असि अपने अपने एरिए हर एंगल तो लगिया हुई और जिथे भी कोई मुख्य कोई इन्फॉर्मेसन मिलेगी किसी जुर्म बारे तो मुताबिक आज